ਕੀ ਨਾਮ ਹੈ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ ਤੇ ਸਾਡੇ ਮਿੱਤਰ ਨੇਗੇ ਸਰਦਾਰ ਸੁਖਦਰਸ਼ਨ ਸਿੰਘ ਜੀ, ਇਹਨਾਂ ਦਾ ਬੇਟਾ ਸੀਗਾ। ਇਹ 5 ਤਰੀਕ ਨੂੰ ਸ਼ਾਮ ਨੂੰ 5:30 ਵਜੇ ਇੱਥੋਂ ਮਿਸਿੰਗ ਹੋ ਗਿਆ ਸੀ। ਉਹਨੇ ਫੋਨ ਆਪਣਾ ਬੰਦ ਕਰ ਲਿਆ ਸੀਗਾ ਤੇ ਉਹ ਚਲਿਆ ਗਿਆ ਸੀ। ਫਿਰ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਤਾਂ ਸਾਡੇ ਸਤਿਕਾਰਯੋਗ, ਬਹੁਤ ਹੀ ਸ਼ਲਾਘਾਯੋਗ ਅਸੀਂ ਕਹਾਂਗੇ ਉਪਰਾਲਾ ਹੈਗਾ ਇਹਨਾਂ ਦਾ, ਸਰਦਾਰ ਸਰਬਜੀਤ ਸਿੰਘ ਜੀ ਗਿੱਲ, ਜਿਨ੍ਹਾਂ ਨੇ ਆਪਣੀ ਟੀਮ ਦੇ ਜ਼ਰੀਏ ਜਿਹੜਾ ਸਾਡਾ ਬੱਚਾ ਹੈਗਾ ਇਹ ਲੱਭ ਕੇ ਦਿੱਤਾ ਹੈਗਾ। ਅਸੀਂ ਬਰਨਾਲਾ ਜ਼ਿਲ੍ਹੇ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਕਹੀਏ ਵੀ ਘੰਟਿਆਂ ਦੇ ਵਿੱਚ ਹੀ, 48 72 ਘੰਟਿਆਂ ਦੇ ਵਿੱਚ ਸਾਡਾ ਬੱਚਾ ਜਿਹੜਾ ਸਾਨੂੰ ਸਹੀ ਸਲਾਮਤ ਉਹ ਮਿਲ ਗਿਆ। ਅਸੀਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਕੀ ਨਾਮ ਹੈ?
ਮੈਂ ਐਸਆਈ ਸਰਬਜੀਤ ਸਿੰਘ, ਚੌਂਕੀ ਇੰਚਾਰਜ, ਬੱਸ ਸਟੈਂਡ ਬਰਨਾਲਾ।
ਸਰ, ਅੱਜ ਜਿਹੜਾ ਹੋਇਆ ਕੀ ਮਾਜਰਾ ਸਰ?
ਇਹ ਜੀ ਇੱਕ 5/5/2025 ਨੂੰ ਇੱਕ ਕੰਪਲੇਂਟ ਆਈ ਸੀਗੀ। ਸੁਖਜਿੰਦਰ ਸਿੰਘ ਵਾਸੀ ਪਿੰਡ ਸਹਿਜੜਾ ਨੇ ਕੰਪਲੇਂਟ ਦਿੱਤੀ ਸੀ ਕਿ ਮੇਰਾ ਲੜਕਾ ਜਿਹੜਾ ਕੰਪਿਊਟਰ ਉਰੇ ਸੈਂਟਰ ਦੇ ਉੱਤੇ ਲੱਗਿਆ ਸੀਗਾ ਤੇ ਕਲਾਸ ਲਾਉਣ ਆਇਆ ਸੀਗਾ, ਤਾਂ ਉਹ 3 ਵਜੇ ਕਲਾਸ ਲਾ ਕੇ ਤਾਂ 5 ਵਜੇ ਇਹਦਾ ਫੋਨ ਬੰਦ ਹੋ ਗਿਆ ਸੀਗਾ। ਹਾਂਜੀ।
ਕਿੱਦਾਂ ਹੀ ਚਲਾ ਗਿਆ ਸੀ ਜੀ? ਕਿੱਥੋਂ ਬਰਾਮਦ ਹੋਇਆ ਜੀ?
ਇਹ ਹੋਇਆ ਜੀ ਕੱਲ ਪਟਿਆਲੇ ਤੋਂ ਦੁਖਨਿਵਾਰਨ ਸਾਹਿਬ ਤੋਂ।
ਇਹ ਕਿਵੇਂ ਨਾਰਾਜ਼ ਹੋ ਕੇ ਵਗ ਗਿਆ ਸੀ ਜਾਂ ਕਿਸੇ ਨਾਲ ਹੋ ਗਿਆ ਸੀ?
ਬਸ ਬੱਚੇ ਨੂੰ ਥੋੜਾ ਜਿਹਾ ਇਹ ਸੀਗਾ ਵੀ ਇਹਦੇ ਪੇਪਰ ਹੋਏ ਸੀ ਹੁਣੇ, 6 ਤਰੀਕ ਨੂੰ ਰਿਜ਼ਲਟ ਆਉਣਾ ਸੀਗਾ ਤੇ ਬੱਚੇ ਦੇ ਮਨ 'ਚ ਇਹ ਗੱਲ ਆ ਗਈ ਵੀ ਜਿਹੜੇ ਆਪਣਾ ਨੰਬਰ ਹੈਗੇ ਆ, ਇੱਕ ਪੇਪਰ ਮਾੜਾ ਹੋਇਆ ਤੇ ਨੰਬਰ ਮੇਰੇ ਘੱਟ ਆਉਣਗੇ ਤੇ ਪੇਰੈਂਟਸ ਬੋਲਣਗੇ, ਇਸ ਕਰਕੇ ਕਹਿੰਦਾ ਡਰਦਾ ਮਾਰਾ ਚਲੇ ਗਿਆ।
ਤੇ ਕਿੰਨੇ ਘੰਟਿਆਂ ਜਾਂ ਕਿੰਨੇ ਦਿਨਾਂ ਵਿੱਚ ਯਾਨੀ ਬੱਚਾ ਆਪਣਾ?
ਬਸ ਜੀ 5 ਤਰੀਕ ਸ਼ਾਮ ਨੂੰ ਇਹ ਮਿਸ ਹੋਇਆ ਸੀਗਾ, 6 ਤੇ 7 ਨੂੰ ਅਸੀਂ 10 ਕੁ ਵਜੇ ਦੇ ਕਰੀਬ ਅਸੀਂ ਰਿਕਵਰ ਕਰ ਲਿਆ।
ਤੁਹਾਡੇ ਵੱਲੋਂ ਕਿਵੇਂ ਰਿਕਵਰ ਕੀਤਾ ਗਿਆ? ਕੋਈ ਮਤਲਬ ਫੁਟੇਜ ਦੇ ਆਧਾਰ ਤੇ ਜਾਂ ਕਿਵੇਂ?
ਇਹ ਬੱਚੇ ਨੇ ਆਪਣਾ ਜੇ ਇੱਕ ਆਧਾਰ ਕਾਰਡ ਦੇ ਉੱਤੇ ਇੱਕ ਆਪਣਾ ਸਿਮ ਜਿਹੜਾ ਸੀਗਾ ਇਹਨੇ ਐਕਟੀਵੇਟ ਕਰਤਾ ਸੀਗਾ ਕੱਲ ਸ਼ਾਮੀ, ਤਾਂ ਉਹਦੇ ਆਧਾਰ ਦੇ ਉੱਤੇ ਇਹਦੀ ਲੋਕੇਸ਼ਨ ਦੇ ਉੱਤੇ ਅਸੀਂ ਟਰੇਸ ਕਰਿਆ।
ਕੀ ਨਾਮ ਹੈ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ ਤੇ ਸਾਡੇ ਮਿੱਤਰ ਨੇਗੇ ਸਰਦਾਰ ਸੁਖਦਰਸ਼ਨ ਸਿੰਘ ਜੀ, ਇਹਨਾਂ ਦਾ ਬੇਟਾ ਸੀਗਾ। ਇਹ 5 ਤਰੀਕ ਨੂੰ ਸ਼ਾਮ ਨੂੰ 5:30 ਵਜੇ ਇੱਥੋਂ ਮਿਸਿੰਗ ਹੋ ਗਿਆ ਸੀ। ਉਹਨੇ ਫੋਨ ਆਪਣਾ ਬੰਦ ਕਰ ਲਿਆ ਸੀਗਾ ਤੇ ਉਹ ਚਲਿਆ ਗਿਆ ਸੀ। ਫਿਰ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਤਾਂ ਸਾਡੇ ਸਤਿਕਾਰਯੋਗ, ਬਹੁਤ ਹੀ ਸ਼ਲਾਘਾਯੋਗ ਅਸੀਂ ਕਹਾਂਗੇ ਉਪਰਾਲਾ ਹੈਗਾ ਇਹਨਾਂ ਦਾ, ਸਰਦਾਰ ਸਰਬਜੀਤ ਸਿੰਘ ਜੀ ਗਿੱਲ, ਜਿਨ੍ਹਾਂ ਨੇ ਆਪਣੀ ਟੀਮ ਦੇ ਜ਼ਰੀਏ ਜਿਹੜਾ ਸਾਡਾ ਬੱਚਾ ਹੈਗਾ ਇਹ ਲੱਭ ਕੇ ਦਿੱਤਾ ਹੈਗਾ। ਅਸੀਂ ਬਰਨਾਲਾ ਜ਼ਿਲ੍ਹੇ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਕਹੀਏ ਵੀ ਘੰਟਿਆਂ ਦੇ ਵਿੱਚ ਹੀ, 48 72 ਘੰਟਿਆਂ ਦੇ ਵਿੱਚ ਸਾਡਾ ਬੱਚਾ ਜਿਹੜਾ ਸਾਨੂੰ ਸਹੀ ਸਲਾਮਤ ਉਹ ਮਿਲ ਗਿਆ। ਅਸੀਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਕੀ ਨਾਮ ਹੈ?
ਮੈਂ ਐਸਆਈ ਸਰਬਜੀਤ ਸਿੰਘ, ਚੌਂਕੀ ਇੰਚਾਰਜ, ਬੱਸ ਸਟੈਂਡ ਬਰਨਾਲਾ।
ਸਰ, ਅੱਜ ਜਿਹੜਾ ਹੋਇਆ ਕੀ ਮਾਜਰਾ ਸਰ?
ਇਹ ਜੀ ਇੱਕ 5/5/2025 ਨੂੰ ਇੱਕ ਕੰਪਲੇਂਟ ਆਈ ਸੀਗੀ। ਸੁਖਜਿੰਦਰ ਸਿੰਘ ਵਾਸੀ ਪਿੰਡ ਸਹਿਜੜਾ ਨੇ ਕੰਪਲੇਂਟ ਦਿੱਤੀ ਸੀ ਕਿ ਮੇਰਾ ਲੜਕਾ ਜਿਹੜਾ ਕੰਪਿਊਟਰ ਉਰੇ ਸੈਂਟਰ ਦੇ ਉੱਤੇ ਲੱਗਿਆ ਸੀਗਾ ਤੇ ਕਲਾਸ ਲਾਉਣ ਆਇਆ ਸੀਗਾ, ਤਾਂ ਉਹ 3 ਵਜੇ ਕਲਾਸ ਲਾ ਕੇ ਤਾਂ 5 ਵਜੇ ਇਹਦਾ ਫੋਨ ਬੰਦ ਹੋ ਗਿਆ ਸੀਗਾ।
ਹਾਂਜੀ।
ਕਿੱਦਾਂ ਹੀ ਚਲਾ ਗਿਆ ਸੀ ਜੀ, ਕਿੱਥੋਂ ਬਰਾਮਦ ਹੋਇਆ ਜੀ?
ਇਹ ਹੋਇਆ ਜੀ ਕੱਲ ਪਟਿਆਲੇ ਤੋਂ ਦੁਖਨਿਵਾਰਨ ਸਾਹਿਬ ਤੋਂ।
ਇਹ ਕਿਵੇਂ ਨਾਰਾਜ਼ ਹੋ ਕੇ ਵਗ ਗਿਆ ਸੀ ਜਾਂ ਕਿਸੇ ਨਾਲ ਗਿਆ ਸੀ?
ਬਸ ਬੱਚੇ ਨੂੰ ਥੋੜਾ ਜਿਹਾ ਇਹ ਸੀਗਾ ਵੀ ਇਹਦੇ ਪੇਪਰ ਹੋਏ ਸੀ ਹੁਣੇ, 6 ਤਰੀਕ ਨੂੰ ਰਿਜ਼ਲਟ ਆਉਣਾ ਸੀਗਾ ਤੇ ਬੱਚੇ ਦੇ ਮਨ 'ਚ ਇਹ ਗੱਲ ਆ ਗਈ ਵੀ ਜਿਹੜੇ ਆਪਣਾ ਨੰਬਰ ਹੈਗੇ ਆ, ਇੱਕ ਪੇਪਰ ਮਾੜਾ ਹੋਇਆ ਤੇ ਨੰਬਰ ਮੇਰੇ ਘੱਟ ਆਉਣਗੇ ਤੇ ਪੇਰੈਂਟਸ ਬੋਲਣਗੇ, ਇਸ ਕਰਕੇ ਕਹਿੰਦਾ ਡਰਦਾ ਮਾਰਾ ਚਲੇ ਗਿਆ।
ਤੇ ਕਿੰਨੇ ਘੰਟਿਆਂ ਜਾਂ ਕਿੰਨੇ ਦਿਨਾਂ ਵਿੱਚ ਯਾਨੀ ਬੱਚਾ ਆਪਣਾ?
ਬਸ ਜੀ 5 ਤਰੀਕ ਸ਼ਾਮ ਨੂੰ ਇਹ ਮਿਸ ਹੋਇਆ ਸੀਗਾ, 6 ਤੇ 7 ਨੂੰ ਅਸੀਂ 10 ਕੁ ਵਜੇ ਦੇ ਕਰੀਬ ਅਸੀਂ ਰਿਕਵਰ ਕਰ ਲਿਆ।
ਤੁਹਾਡੇ ਵੱਲੋਂ ਕਿਵੇਂ ਰਿਕਵਰ ਕੀਤਾ ਗਿਆ? ਕੋਈ ਮਤਲਬ ਫੁਟੇਜ ਦੇ ਆਧਾਰ ਤੇ ਜਾਂ ਕਿਵੇਂ?
ਇਹ ਬੱਚੇ ਨੇ ਆਪਣਾ ਜੇ ਇੱਕ ਆਧਾਰ ਕਾਰਡ ਦੇ ਉੱਤੇ ਇੱਕ ਆਪਣਾ ਸਿਮ ਜਿਹੜਾ ਸੀਗਾ ਇਹਨੇ ਐਕਟੀਵੇਟ ਕਰਤਾ ਸੀਗਾ ਕੱਲ ਸ਼ਾਮੀ, ਤਾਂ ਉਹਦੇ ਆਧਾਰ ਦੇ ਉੱਤੇ ਇਹਦੀ ਲੋਕੇਸ਼ਨ ਦੇ ਉੱਤੇ ਅਸੀਂ ਟਰੇਸ ਕਰਿਆ।